ਕਦੀ ਨਕਲੀ ਵਿਆਹ ਵੇਖਿਆ ਤੁਸੀਂ? ਕੀ ਇਹ ਫੇਕ wedding ਹੈ ਜਿਹੜੀ, ਇਹਦੀ ਲੋੜ ਕੀ ਪਈ ਸੀ? ਇਹ ਸੱਚਮੁੱਚ ਹੀ ਇੱਕ ਨਕਲੀ ਵਿਆਹ ਵਿਆਹ ਜਿਹੜਾ ਸੀਗਾ ਉਸ ਦੀ ਪੈਕੇਜ ਬਣਾ ਕੇ ਉਸ ਨੂੰ ਵੇਚਿਆ ਜਾ ਰਿਹਾ। ਕੀ ਇਹ ਥੀਮ ਚੰਗਾ ਹੈ? ਕੀ ਇਹ ਮਾਰਕੀਟਿੰਗ ਸਟੰਟ ਹੈ? ਕੀ ਤੁਸੀਂ ਉਸ ਫੇਕ wedding ਤੇ ਜਾਣਾ ਪਸੰਦ ਕਰਦੇ ਹੋ ਜਿਹਦੇ ਉੱਤੇ ਤੁਹਾਨੂੰ ਕਾਰਡ ਨਹੀਂ ਜੇ ਆਉਂਦਾ? ਇਹ ਅਮੀਰ ਘਰਾਣੇ ਦੀ wedding ਹੈ ਜਿਹੜੀ ਤੁਸੀਂ ਦੇਖਣ ਜਾ ਰਹੇ ਹੋ, ਕਾਰਡ ਦੀ ਥਾਂ ਤੇ ਟਿਕਟ ਖਰੀਦਣੀ ਪੈਣੀ ਹੈ। ਹੁਣ ਜਿਹੜਾ ਸ਼ਗਨ ਪਾਉਣਾ ਹੈ ਉਹ ਤੁਸੀਂ ਆਪਣੀ ਮਨਮਰਜ਼ੀ ਦਾ ਨਹੀਂ ਪਾਉਣਾ। ਫੇਕ ਵੈਡਿੰਗਸ ਪਹਿਲਾਂ ਵੀ ਹੁੰਦੀਆਂ ਸੀਗੀਆਂ, ਪਰ ਜਿਹੜੀਆਂ ਇਹ ਫੇਕ ਵੈਡਿੰਗਸ ਆ ਇਹ ਬੜੀਆਂ ਇੰਟਰਸਟਿੰਗ ਆ। ਤੁਹਾਨੂੰ ਉੱਥੇ ਇਨਵਾਈਟ ਕਰਨ ਵਾਸਤੇ ਕੋਈ ਕਾਰਡ ਨਹੀਂ ਆਉਂਦਾ। ਕਦੀ ਨਕਲੀ ਵਿਆਹ ਵੇਖਿਆ ਤੁਸੀਂ? ਫੇਕ wedding? ਜੇ ਨਹੀਂ, ਇੱਕ ਸਵਾਲੀਆ ਨਿਸ਼ਾਨ ਹੈ, ਤੁਸੀਂ ਵੀ ਹੈਰਾਨ ਰਹਿ ਗਏ ਹੋਵੋਗੇ ਕਿ ਕਾਹਦੀ ਗੱਲ ਕੀਤੀ ਹੈ। ਅੱਜ ਗੱਲ ਕਰਦੇ ਹਾਂ ਫੇਕ wedding ਦੀ, ਅੱਜ ਕੱਲ੍ਹ ਹੋ ਰਹੀਆਂ ਨੇ। ਫੇਕ ਵੈਡਿੰਗਸ ਪਹਿਲਾਂ ਵੀ ਹੁੰਦੀਆਂ ਸੀਗੀਆਂ, ਨਕਲੀ ਵਿਆਹ, ਪਰ ਉਹ ਕਾਗਜ਼ੀ ਵਿਆਹ ਹੁੰਦੇ ਸੀਗੇ ਜਿਹੜੇ ਬਾਹਰ ਜਾਣ ਲਈ ਕਰਾਉਂਦੇ ਸੀ ਵੀ ਕਿਸੇ ਨਾ ਕਿਸੇ ਤਰੀਕੇ ਵਿਦੇਸ਼ ਪਹੁੰਚ ਜਾਈਏ। ਪਰ ਜਿਹੜੀਆਂ ਇਹ ਫੇਕ ਵੈਡਿੰਗਸ ਆ ਇਹ ਬੜੀਆਂ ਇੰਟਰਸਟਿੰਗ ਆ। ਇਹ ਫੇਕ wedding ਦੇ ਵਿੱਚ ਬਿਲਕੁਲ ਤਿਆਰੀ ਕੀਤੀ ਜਾਂਦੀ ਹੈ, ਸਜਾਇਆ ਜਾਂਦਾ ਹੈ ਔਰ ਤੁਹਾਨੂੰ ਉੱਥੇ ਇਨਵਾਈਟ ਕਰਨ ਵਾਸਤੇ ਕੋਈ ਕਾਰਡ ਨਹੀਂ ਆਉਂਦਾ। ਉੱਥੇ ਕੋਈ ਵੀ ਆ ਸਕਦਾ ਹੈ। ਜਦੋਂ ਤੁਸੀਂ ਆਉਂਦੇ ਹੋ ਤੇ ਜਿਵੇਂ ਕਿ ਬਰਾਤ ਨੂੰ welcome ਕੀਤਾ ਜਾਂਦਾ ਹੈ, ਬਿਲਕੁਲ ਉਸੇ ਤਰੀਕੇ ਦੇ ਨਾਲ ਤੁਹਾਡਾ welcome ਹੋਏਗਾ ਔਰ ਢੋਲ ਵੱਜੇਗਾ। ਤੁਸੀਂ ਜਿਸ ਤਰ੍ਹਾਂ ਦਾ ਵੀ ਚਾਹੋਗੇ ਕਿ ਅਸੀਂ ਕਿਸ ਤਰ੍ਹਾਂ ਨੱਚ ਗਾ ਕੇ ਥੀਮ ਦੇ ਨਾਲ ਅੰਦਰ ਆਉਣਾ ਚਾਹੁੰਦੇ ਹਾਂ, ਉਹ ਚੀਜ਼ ਪ੍ਰੋਵਾਈਡ ਕੀਤੀ ਜਾਏਗੀ। ਤੁਹਾਨੂੰ ਪੂਰੀ ਪ੍ਰੋਫੈਸ਼ਨਲ ਆਊਟਲੁੱਕ ਦਿੱਤੀ ਜਾਏਗੀ ਵਿਆਹ ਵਾਸਤੇ ਕਿ ਤੁਸੀਂ ਕਿਵੇਂ ਇਸ ਵਿਆਹ ਦੇ ਵਿੱਚ ਸ਼ਾਮਿਲ ਹੋ ਸਕਦੇ ਹੋ। ਤੁਹਾਨੂੰ ਇਹ ਵੀ ਦੱਸ ਦਿੱਤਾ ਜਾਏਗਾ ਕਿ ਤੁਹਾਡੀ ਪਸੰਦੀਦਾ ਡਰੈਸ ਤੁਸੀਂ ਕਿਹੜੀ ਪਾਉਣਾ ਚਾਹੁੰਦੇ ਹੋ, ਕਿੱਥੋਂ ਤੁਸੀਂ ਤਿਆਰ ਹੋਣਾ ਚਾਹੁੰਦੇ ਹੋ, ਤੁਸੀਂ ਉਹ ਵੀ ਪਾ ਸਕਦੇ ਹੋ। ਤੁਸੀਂ ਬਤੌਰ ਬਰਾਤੀ ਉਸ ਵਿਆਹ ਦੇ ਵਿੱਚ ਆਉਂਦੇ ਹੋ ਔਰ ਤੁਹਾਡੇ ਪਸੰਦੀਦਾ ਖਾਣ ਪੀਣ ਵਾਲੀਆਂ ਚੀਜ਼ਾਂ ਉੱਥੇ ਨੇ। ਇੱਥੋਂ ਤੱਕ ਕਿ ਤੁਹਾਡੇ ਸਾਹਮਣੇ ਪੂਰਾ ਉਹ ਨਾਚ ਗਾਣਾ ਪੇਸ਼ ਕੀਤਾ ਜਾਂਦਾ ਹੈ ਜਿਹੜਾ ਕਿ ਪੂਰਾ ਕੋਰੀਓਗ੍ਰਾਫੀ ਕੀਤੀ ਹੁੰਦੀ ਆ, ਤੇ ਜੇਕਰ ਤੁਸੀਂ ਪਸੰਦ ਕਰਦੇ ਹੋ ਨੱਚਣਾ ਗਾਉਣਾ ਤੇ ਤੁਹਾਨੂੰ ਵੀ ਪੂਰਾ ਮੌਕਾ ਦਿੱਤਾ ਜਾਂਦਾ ਕਿ ਤੁਸੀਂ ਵੀ ਉਸ ਵਿਆਹ ਦੇ ਵਿੱਚ ਉਸੇ ਤਰ੍ਹਾਂ ਹੀ ਨੱਚੋ। ਇੱਥੋਂ ਤੱਕ ਕਿਹਾ ਜਾਂਦਾ ਹੈ ਕਿ ਇੰਸਟਾਗ੍ਰਾਮ ਦੇ ਉੱਤੇ ਰੀਲਸ ਪਾਉਣ ਲਈ ਅੱਜ ਕੱਲ੍ਹ ਦਾ ਵੀ ਦੌਰ ਹੈ ਨਾ, ਤੇ ਤੁਸੀਂ ਰੀਲਾਂ ਵੀ ਪਾ ਸਕਦੇ ਹੋ ਔਰ ਉਹ ਰੀਲਾਂ ਤੁਹਾਡੀਆਂ ਪ੍ਰੋਫੈਸ਼ਨਲੀ ਬਣਾਈਆਂ ਜਾਣਗੀਆਂ। ਆਪਣਾ ਪਸੰਦੀਦਾ ਖਾਓਗੇ। ਜਦੋਂ ਇਸ ਦੀ ਗੱਲ ਕੀਤੀ ਤਾਂ ਬਈ ਸਵਾਲੀਆ ਨਿਸ਼ਾਨ ਇਹ ਉੱਠਿਆ ਕਿ ਇਹ ਫੇਕ wedding ਹੈ ਜਿਹੜੀ, ਇਹਦੀ ਲੋੜ ਕੀ ਪਈ ਸੀ? ਦਰਅਸਲ ਇਹ ਫੇਕ wedding ਜਿਹੜੀ ਹੈ, ਇਸ ਦਾ ਥੀਮ ਰੱਖਿਆ ਜਾਂਦਾ ਹੈ, ਲੇਕਿਨ ਇਹ ਸੱਚਮੁੱਚ ਹੀ ਇੱਕ ਨਕਲੀ ਵਿਆਹ ਥੀਮ ਰੱਖ ਕੇ ਰਚਾਇਆ ਜਾਂਦਾ ਹੈ, ਜਿਹਦੇ ਉੱਤੇ ਤੁਹਾਨੂੰ ਕਾਰਡ ਨਹੀਂ ਜੇ ਆਉਂਦਾ, ਤੁਹਾਨੂੰ ਟਿਕਟ ਦੇਣੀ ਪੈਂਦੀ ਹੈ ਉਸ ਵਿਆਹ ਨੂੰ ਇੰਜੋਏ ਕਰਨ ਲਈ। ਔਰ ਜਦੋਂ ਤੁਸੀਂ ਉਹ ਟਿਕਟ ਦਿੰਦੇ ਹੋ, ਇਹ ਸਮਝ ਲਓ ਕਿ ਤੁਸੀਂ ਸ਼ਗਨ ਦਿੱਤਾ, ਜਿਹੜਾ ਤੁਸੀਂ ਅੰਦਰ ਸ਼ਗਨ ਦੇਣਾ ਸੀ। ਹੁਣ ਜਿਹੋ ਜਿਹਾ ਸ਼ਗਨ ਦਓਗੇ ਤੇ ਜਿੰਨਾ ਕੁਝ ਮੈਂ ਤੁਹਾਨੂੰ ਦੱਸਤਾ ਹੈ ਕਿ ਇਹ ਬਹੁਤ ਹੈਵੀ ਵੈਡਿੰਗਸ ਜਿਹੜੀਆਂ ਹੁੰਦੀਆਂ ਨੇ, ਫੈਟ ਵੈਡਿੰਗਸ ਜਿਨ੍ਹਾਂ ਨੂੰ ਕਹਿੰਦੇ ਆ, ਇਹ ਉਹ ਵਾਲੀਆਂ ਵੈਡਿੰਗਸ ਪਾਰਟੀਆਂ ਕੀਤੀਆਂ ਜਾਂਦੀਆਂ। ਹਾਂ, ਜਿਵੇਂ ਮੈਂ ਜ਼ਿਕਰ ਕੀਤਾ ਸ਼ੁਰੂ 'ਚ ਕਿ ਤੁਹਾਨੂੰ ਇਸ ਲਈ ਕੋਈ ਸੱਦਾ ਪੱਤਰ ਨਹੀਂ ਆਉਣਾ, ਇਨਵੀਟੇਸ਼ਨ ਨਹੀਂ ਆਉਣਾ, ਤੁਹਾਨੂੰ ਕਾਰਡ ਦੀ ਥਾਂ ਤੇ ਟਿਕਟ ਖਰੀਦਣੀ ਪੈਣੀ ਹੈ। ਜਾਂ ਇਹ ਸਮਝ ਲਓ ਕਿ ਜਿਹੜਾ ਸੱਦਾ ਪੱਤਰ ਆਉਂਦਾ ਹੈ, ਤੁਸੀਂ ਜਾਂਦੇ ਹੋ ਤੇ ਸ਼ਗਨ ਪਾਉਂਦੇ ਹੋ। ਹੁਣ ਜਿਹੜਾ ਸ਼ਗਨ ਪਾਉਣਾ ਹੈ, ਉਹ ਤੁਸੀਂ ਆਪਣੀ ਮਨਮਰਜ਼ੀ ਦਾ ਨਹੀਂ ਪਾਉਣਾ, ਤੁਸੀਂ ਉਹ ਟਿਕਟ ਜਿਹੜੀ ਹੈ ਉਸ ਮਰਜ਼ੀ ਦਾ ਪਾਉਣਾ ਹੈ ਕਿ ਤੁਸੀਂ wedding ਜਿਹੜੀ ਦੇਖਣ ਜਾ ਰਹੇ ਹੋ, ਇਹ ਹਿਊਜ ਫੈਟ wedding ਆ, ਬਹੁਤ ਵੱਡੇ ਅਮੀਰ ਘਰਾਣੇ ਦੀ wedding ਹੈ ਜਿਹੜੀ ਤੁਸੀਂ ਦੇਖਣ ਜਾ ਰਹੇ ਹੋ, ਤੇ ਇਸ ਕਰਕੇ ਤੁਹਾਨੂੰ ਇਸ ਦੀ ਟਿਕਟ ਵੀ ਉਨੀ ਦੇਣੀ ਪਏਗੀ। ਤੁਸੀਂ ਆਪਣੇ ਪਸੰਦੀਦਾ ਕੱਪੜੇ ਪਾ ਕੇ ਜਾ ਰਹੇ ਹੋ, ਆਪਣਾ ਪਸੰਦੀਦਾ ਉੱਥੇ ਖਾਓਗੇ, ਨੱਚੋਗੇ, ਗਾਓਗੇ। ਕਿਸੇ ਨੇ ਕਿਹਾ ਵੀ ਇਹਨਾਂ ਵਿਆਹਾਂ ਦਾ ਮਕਸਦ ਹੀ ਕੀ ਸੀ, ਤੇ ਅੱਗੋਂ ਜਵਾਬ ਇਹ ਮਿਲਿਆ ਕਿ ਇਵੈਂਟ ਆਰਗੇਨਾਈਜ਼ਰਸ ਨੇ ਇੱਕ ਟਰਾਇਲ ਲਿਆ ਹੈ ਕਿ ਲੋਕਾਂ ਨੂੰ ਇਹ ਥੀਮ ਪਾਰਟੀਆਂ ਪਸੰਦ ਨੇ, ਫੇਕ ਵੈਡਿੰਗਸ, wedding ਥੀਮ ਵਾਲੀਆਂ ਪਾਰਟੀਆਂ ਪਸੰਦ ਨੇ, ਇਸ ਕਰਕੇ ਉਹਨਾਂ ਨੇ ਫੇਕ wedding, wedding ਨੂੰ ਹੀ ਥੀਮ ਰੱਖ ਕੇ ਇਹ party ਆਰਗੇਨਾਈਜ਼ ਕੀਤੀ। ਇਹ party ਹੈ ਜਿਹੜੀ ਕਿ ਆਰਗੇਨਾਈਜ਼ ਕੀਤੀ ਜਾਂਦੀ ਹੈ। ਜਦੋਂ ਇਸ ਦੇ ਉੱਤੇ ਇਸ ਗੱਲ ਸੋਸ਼ਲ ਮੀਡੀਆ ਤੇ ਕੀਤੀ ਗਈ ਤੇ ਇਸ 'ਤੇ ਬਹੁਤ ਸਾਰੇ ਲੋਕ ਜਿਹੜੇ ਸੀਗੇ, ਕਿਸੇ ਨੂੰ ਆਈਡੀਆ ਵਧੀਆ ਲੱਗਾ, ਕਿਸੇ ਨੇ ਕਿਹਾ ਅਸੀਂ ਇੰਜੋਏ ਕੀਤਾ, ਕਿਸੇ ਨੇ ਕਿਹਾ ਬਹੁਤ ਮਜ਼ਾ ਆਉਂਦਾ। ਪਰ ਇੱਕ ਜੈਨ ਜ਼ੀ ਜਦੋਂ ਗੱਲ ਕਰਦਾ ਤੇ ਉਹ ਕਹਿੰਦਾ ਮਜ਼ੇਦਾਰ ਹੈ, ਕਿਉਂਕਿ ਉਹ ਇਸ ਵੇਲੇ ਸਭ ਐਕਸਪੈਰੀਮੈਂਟ ਕਰ ਰਿਹਾ ਹੈ। ਲੇਕਿਨ ਜਿਹੜੇ ਵੱਡੇ ਨੇ ਉਹ ਬਹੁਤ ਸਾਰੇ ਸਵਾਲ ਲੈ ਕੇ ਆਉਂਦੇ ਆ। ਇੱਕ ਦਾ ਕਹਿਣਾ ਸੀਗਾ ਕਿ ਇਹਦੀ ਲੋੜ ਹੀ ਕੀ ਪਈ ਸੀਗੀ। ਦੂਜਾ ਸਵਾਲ ਸੀਗਾ ਜਿਵੇਂ ਕਿ ਫੈਸ਼ਨ ਇੱਕ ਆਇਆ ਚਲਾ ਗਿਆ, ਉਸੇ ਤਰ੍ਹਾਂ ਹੀ ਇਹ ਫੈਸ਼ਨ ਇਹ ਆਇਆ, ਇਹ ਵੀ ਚਲੇ ਜਾਏਗਾ। ਤੀਸਰੇ ਦਾ ਸੀਗਾ ਕਿ ਵਿਆਹ ਦੀ ਕਮੋਡੀਫਿਕੇਸ਼ਨ, ਵਿਆਹ ਜਿਹੜਾ ਸੀਗਾ ਉਸ ਦੀ ਪੈਕੇਜ ਬਣਾ ਕੇ ਉਸ ਨੂੰ ਵੇਚਿਆ ਜਾ ਰਿਹਾ। ਇੱਕ ਸਭ ਤੋਂ ਜ਼ਰੂਰੀ ਵਾਲਾ ਜਿਹੜਾ ਕਮੈਂਟ ਸੀਗਾ, ਉਹ ਸਾਡੇ ਤੁਹਾਡੇ ਲਈ ਗੌਰ ਕਰਨ ਵਾਲਾ ਹੈ, ਉਹ ਇਹ ਸੀਗਾ ਕਿ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਰਹਿੰਦਿਆਂ ਕੁਝ ਅਸਲ, ਕੁਝ ਸੱਚ ਰਹਿ ਵੀ ਜਾਏਗਾ ਜਾਂ ਸਾਨੂੰ ਲੱਭਣਾ ਪਏਗਾ।
ਹੁਣ ਤੁਸੀਂ ਆਪ ਸੋਚੋ, ਕੀ ਤੁਸੀਂ ਉਸ ਫੇਕ wedding ਤੇ ਜਾਣਾ ਪਸੰਦ ਕਰਦੇ ਹੋ? ਕੀ ਇਹ ਥੀਮ ਹੀ ਚੰਗਾ ਹੈ? ਕੀ ਇਹ ਮਾਰਕੀਟਿੰਗ ਸਟੰਟ ਹੈ party ਦਾ, ਇਵੈਂਟ ਆਰਗੇਨਾਈਜ਼ਰਸ ਦਾ, ਤੇ ਜਾਂ ਫਿਰ ਸਾਡੇ ਕਲਚਰ ਦਾ, ਸਾਡੇ ਸੱਭਿਆਚਾਰ ਦਾ ਘਾਣ ਹੋ ਰਿਹਾ?